ਆਹ ਦੇਖ ਲਓ, ਆਹ ਦੇਖ ਲਓ ਕਿਵੇਂ ਟੱਪਦਾ, ਨੋ ਮਾਰਦਾ। ਹਾਂ ਬਾ ਠੀਕ ਹੈ। ਐ ਤੇਰੀ ਹਟ ਜਾ। ਤੁਸੀਂ ਫੋਨ ਕੀਤਾ ਸੀ? ਅੱਛਾ ਅੱਛਾ, ਠੀਕ ਹੈ ਜੀ। ਹੋਰ ਠੀਕ ਹੈ ਜੀ, ਕੀ ਹਾਲ?
ਇਹ ਉੱਠ ਖੜਦੀ ਹੈ ਨਾ ਜੀ।
ਨਾ ਨਾ, ਖੜੀ ਨਹੀਂ ਹੁੰਦੀ, ਚੱਕ- ਚੱਕਣੀ ਪੈਣੀ ਹੈ।
ਹੋਰ ਜਨਾਬ।
ਆ ਛੱਡ ਕੇ ਨਾ ਸਾਰੇ ਆਪਣੇ ਜ਼ਿੰਦਗੀ ਭਰ ਦੇ ਕਰਮਾਂ ਦੇ ਉੱਤੇ ਨਾਸ਼ ਫੇਰ ਲੈਂਦੇ ਹੋ ਤੇ ਇੱਕ ਮੁੜ ਮੁੜਾ ਕੇ ਜ਼ਰੂਰ ਆਣਾ, ਤੁਹਾਡੇ ਤੇ ਆਵੇ, ਤੁਹਾਡੇ ਦੇ ਪਰਿਵਾਰ ਤੇ ਆਵੇ, ਇਮੋਸ਼ਨਲੀ, ਫਾਈਨੈਂਸ਼ੀਅਲੀ, ਫਿਜ਼ੀਕਲੀ, ਜਿਵੇਂ ਵੀ ਆਵੇ, ਇਹ ਤੁਹਾਡੇ ਤੇ ਜ਼ਰੂਰ ਆਣਾ। ਤੇ ਕਿਸੇ ਨੂੰ ਫੋਨ ਕਰਨ ਤੋਂ ਪਹਿਲਾਂ ਖੁਦ ਆਪਣੇ ਐਫਰਟਸ ਪੁੱਟ ਕਰਿਆ ਕਰੋ, ਕਿਉਂਕਿ ਹਰ ਜਗ੍ਹਾ ਹਰ ਵੇਲੇ ਮੈਂ ਵੀ ਨਹੀਂ ਪਹੁੰਚ ਸਕਦਾ, ਕਿਉਂਕਿ ਹੁਣ ਜੇ ਮੈਨੂੰ ਦਿਹਾੜੀ ਦੇ ਵਿੱਚ ਦਸ ਫੋਨ ਆ ਰਹੇ ਤਾਂ ਮੈਂ ਦਸ ਜਗ੍ਹਾ ਨਹੀਂ ਪਹੁੰਚ ਸਕਦਾ।
वो उससे ना पैरों के बल उठा नहीं जा रहा।
कितने दिन से बैठी है, कुछ पता है अंदाजा?
हाँ। हाँ जी।
कितने दिन से बैठी है वहां पे, कुछ पता है अंदाजा?
वो कल शाम की है सर जी, कल शाम की।
कल शाम की है। ओके ओके। कहाँ पे खड़ी थी ये?
वहाँ बीच पानी में खड़ा था।
बीच पानी में खड़ा था?
हाँ, पानी पीने आया था, वहाँ फंस गया।
ਅੱਛਾ ਅੱਛਾ। ਪਿਕਅਪ ਵਾਲੇ ਨੇ ਚੱਲਦੀ ਗੱਡੀ ਤੋਂ ਛਲਾਂਗ ਮਰਵਾਤੀ ਸੀ। ਤੁਸੀਂ ਵੀਡੀਓ ਦੇਖੀ ਹੋਣੀ, YouTube ਤੇ ਵੀ ਪਾਈ ਹੋਈ ਹੈ। ਸਟਰੀਟ ਡੌਗ ਫਾਈਟ ਕਰਦਾ ਇਹ ਆਪਣਾ ਸਾਥੀ ਮਿਲਿਆ ਆਪਾਂ ਨੂੰ, ਪਹਿਲੀ ਵਾਰ ਮਿਲਿਆ ਮੈਂ ਇਹਨੂੰ। ਦੇਖ ਲਓ ਕਿਵੇਂ ਖੇਡੀਆਂ ਕਰ ਖੇਡੀਆਂ ਕਰਦਾ ਆ ਗੁਗੜੀਏ। ਕ੍ਰੇਨ ਮੰਗਾਈ ਹੈ ਜੀ, ਦੇਖਦੇ ਆ, ਮਾਰਦੇ ਆ ਹਿੰਮਤ। ਇਹ ਹੈ ਜੀ ਅਸਲੀ ਜੋਰ, ਜੋ ਟਾਈਮ ਲੱਗ ਜਾਂਦਾ। ਦੇਖ ਲਓ, ਬੂਟੇ ਲੈਣ ਜਾਣਾ ਸੀਗਾ, ਹੁਣ ਬੂਟੇ ਲੈਣ ਜਾ ਨਹੀਂ ਪਾਵਾਂਗੇ, ਬੂਟਿਆਂ ਦਾ ਕੱਲ੍ਹ ਰੱਖਦੇ ਆ ਹੁਣ। ਜੇ ਕੱਲ੍ਹ ਜੇ ਟਾਈਮ ਲੱਗਿਆ ਤਾਂ ਠੀਕ ਹੈ, ਨਹੀਂ ਨੈਕਸਟ ਵੀਕ ਤੇ ਜਾਊਗੀ ਗੱਲ। ਕ੍ਰੇਨ ਆ ਗਈ ਜੀ। ਹਾਂਜੀ ਵੀਰੇ, ਕੀ ਹਾਲ ਹੈ? ਬਹੁਤ ਵਧੀਆ ਵੀਰੇ, ਬਹੁਤ ਵਧੀਆ। ਆਜੋ ਆਜੋ ਜੀ, ਆਜੋ। ਪੰਜ ਵਜੇ ਆਏ ਸੀਗੇ ਜੀ, ਸੱਤ ਵਜੇ ਦਾ ਟਾਈਮ ਹੋ ਗਿਆ। ਭਾਰਤ ਦੀ ਟੀਮ ਤੇ ਐਨਰਜੀ ਸੋਸਾਇਟੀ ਜੀ। ਠੀਕ ਹੈ ਜੀ, ਸ਼ੁਕਰੀਆ। ਹੈਲੋ।
हेलो।
ਹਾਂਜੀ, ਜੈ ਸ਼੍ਰੀ ਰਾਮ ਜੀ।
हाँ जी, राम राम जी बाबू जी।
ਹੋ ਠੀਕ ਹੋ ਜੀ?
हाँ जी, हाँ जी सर जी, ठीक ठाक, आप सुनाओ।
ਬਹੁਤ ਵਧੀਆ ਜੀ। ਇੱਕ ਕੋਈ ਗਊ ਦਾ ਕੇਸ ਸੀਗਾ ਜੀ, ਬਿਮਾਰ ਹੈ ਕੋਈ, ਕੀ ਚੱਕਰ ਹੈ ਜੀ?
हाँ जी भाई साहब जी, वो मतलब रात की बैठी है और हाँ, जहाँ है ना अपने चैतन्य हाई स्कूल बना नया वाला।
ਹਾਂਜੀ ਹਾਂਜੀ, ਚੈਤਨਿਆ ਹਾਈ ਸਕੂਲ ਬਣਿਆ ਜੀ।
वहाँ, हाँ, ये आपके बिल्कुल इसके अपोजिट में जहाँ पे के, के, किसान एनक्लेव है।
ਹਾਂਜੀ ਹਾਂਜੀ ਹੈ।
हम्म, तो वो कल रात को हमारे वो लेबर जो भैया है ना वहाँ पे, उन्होंने बेचारों ने उसे खैर पट्टे पुट्ठे खिला दिए थे।
ਓਕੇ ਓਕੇ, ਠੀਕ ਹੈ ਜੀ।
हाँ, तो अब वो उससे ना पैरों के बल उठा नहीं जा रहा।
कितने दिन से बैठी है, कुछ पता है अंदाजा?
हाँ। हाँ जी।
कितने दिन से बैठी है वहां पे, कुछ पता है अंदाजा?
वो कल शाम की है सर जी, कल शाम की।
कल शाम की है। ओके ओके ओके, ठीक। कोई चोट वगैरह तो नहीं लगी हुई, एक्सीडेंट तो नहीं हुआ हुआ?
हाँ, चोट उसके उसके निशान कोई नहीं है, फिर भी उन्होंने भैया ने ना डॉक्टर को एक बुला के उसके इंजेक्शन लगवा दिया।
इंजेक्शन लगवा दिया है।
हाँ हाँ।
मैं चलो थोड़ी देर में आके ना देखता हूँ कि क्या सीन है, फिर उसको जैसे भी होगा, अगर ज़रूरत होगी ना तो लुधियाना हॉस्पिटल है, वहाँ पे भेज देंगे।
हाँ जी, बस तो हाँ। हाँ जी, हमारी रिक्वेस्ट है कि आप गौशाला तक उसे ना रेस्क्यू करवाएं।
हाँ जी हाँ जी हाँ हाँ जी जी, मैं अभी जाके देखता हूँ, फिर जैसे भी होगा आपको एक बार अपडेट कर दूंगा।
बस, हाँ जी।
ठीक है भाई?
ठीक है जनाब, ठीक है जनाब।
ओके जी, जय श्री राम जी।
राम राम जी, जय श्री राम जी, हर हर महादेव।
ਓਕੇ ਓਕੇ ਓਕੇ, ਹਰ ਹਰ ਮਹਾਦੇਵ। ਇੱਕ ਜੀ ਰੈਸਕਿਊ ਕਾਲ ਆਈ ਹੈ, ਆਪਣੇ ਮੋਨੂ ਵੀਰੇ ਦਾ ਕਾਲ ਆਇਆ ਸੀਗਾ ਜੀ। ਬੈਠੇ ਸੀਗੇ, ਵੀਡੀਓ ਐਡਿਟ ਕਰਕੇ ਹਟਿਆ ਸੀਗਾ ਹੁਣੇ, ਜੋ ਆਪਾਂ ਕੱਲ ਗਏ ਸੀ ਗੱਤਕਾ ਕੈਂਪ ਦੇ ਉੱਤੇ। ਤੇ ਹੁਣੇ ਇੱਕ ਰੈਸਕਿਊ ਕਾਲ ਹੈ ਕਿ ਇੱਕ ਗਊ ਹੈ, ਇੱਕ ਜਗ੍ਹਾ ਤੇ ਹੀ ਬੈਠੀ ਹੈ, ਆਪਣਾ ਚੈਤਨਿਆ ਸਕੂਲ ਖੁੱਲਿਆ ਜੀ, ਜੋ ਆਪਣਾ ਜਿਹੜਾ ਸੂਏ ਵਾਲਾ ਰੋਡ ਹੈ ਉਹਦੇ ਤੇ। ਤੇ ਹੁਣ ਜਾ ਕੇ ਦੇਖਦੇ ਆ ਇੱਕ ਵਾਰ ਕੀ ਕੀ ਸੀਨ ਹੈ, ਕੀ ਇੰਜੈਕਸ਼ਨ ਤਾਂ ਇਹਨਾਂ ਨੇ ਲਗਵਾਏ ਆ। ਜਿਹੜੀ ਗਊ ਬਹਿ ਜਾਵੇ ਨਾ, ਉਹ ਬੁੜੀ ਹੋਈ ਹੁੰਦੀ ਹੈ ਤੇ ਵਿਚਾਰੀ ਬਹੁਤ ਜ਼ਿਆਦਾ ਬੁਖਾਰ ਹੋਇਆ ਹੁੰਦਾ ਜਾਂ ਕੁਝ ਹੋਇਆ ਹੁੰਦਾ। ਮੈਂ ਮਤਲਬ ਜਿੰਨਾ ਕਿ ਐਕਸਪੀਰੀਅੰਸ ਕੀਤਾ, ਇੰਜੈਕਸ਼ਨ ਵਾਲਾ ਬਹੁਤ ਔਖੀ ਹੁੰਦੀ ਹੈ, ਮਤਲਬ ਉਹਨੂੰ ਪ੍ਰੋਪਰ ਟੇਕ ਕੇਅਰ ਮਿਲੇ, ਸਵੇਰੇ ਸ਼ਾਮ ਫੂਡ ਮਿਲੇ, ਹਨਾ, ਚੰਗੀ ਜਗ੍ਹਾ। ਇੱਕ ਹੁਣ ਧੁੱਪੇ ਬੈਠੀ ਹੈ, ਸਵੇਰੇ ਮੀਂਹ ਵੀ ਪਿਆ ਤੇ ਉੱਥੇ ਹੀ ਬੈਠੀ ਹੈ ਮੀਂਹ ਦੇ ਵਿੱਚ ਵੀ, ਪੱਕਾ ਗਿੱਲੀ ਹੋਈ ਹੋਣੀ ਮੀਂਹ ਕਰਕੇ। ਕੱਲ ਛੱਡ ਕੇ ਗਿਆ ਹੋਣਾ ਕੋਈ, ਉੱਥੇ ਛੱਡ ਕੇ ਜਾਂਦੇ ਨੇ ਜਾਨਵਰ, ਪਤਾ ਹੈ ਕਿੰਨੇ ਜਾਨਵਰ ਦੇਖ ਲਏ, ਦੋ ਤਿੰਨ ਰੈਸਕਿਊ ਐਕਸੀਡੈਂਟ ਵਾਲੇ ਕੇਸ ਕਰ ਲਏ ਸੀ। ਇੱਕ ਪਿਕਅਪ ਵਾਲੇ ਨੇ ਚੱਲਦੀ ਗੱਡੀ ਤੋਂ ਛਲਾਂਗ ਮਰਵਾਤੀ ਸੀ, ਤੁਸੀਂ ਵੀਡੀਓ ਦੇਖੀ ਹੋਣੀ, YouTube ਤੇ ਵੀ ਪਾਈ ਹੋਈ ਹੈ। ਤੇ ਹੁਣ ਜਾ ਕੇ ਦੇਖਦੇ ਹਾਂ ਇੱਕ ਵਾਰ ਜੀ ਕੀ ਸੀਨ ਹੈ। ਤੇ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਦੇ ਵਿੱਚੋਂ ਮਨਜ਼ੂਰੀ ਲੈ ਕੇ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਭੇਜਦੇ ਹਾਂ। ਬਾਕੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਬਨੇ ਰਹੋ, ਜਿਵੇਂ ਵੀ ਹੋਊਗਾ ਤੁਹਾਨੂੰ ਅੱਗੇ ਅਪਡੇਟ ਕਰਨੇ ਜੀ। ਜੈ ਸ਼੍ਰੀ ਅਕਾਲ। ਜਾ ਰਹੇ ਹਾਂ ਜੀ ਰੈਸਕਿਊ ਤੇ, ਜਿਹੜੀ ਕਾਲ ਆਈ ਸੀਗੀ ਘਰੋਂ ਨਿਕਲ ਪਏ ਤੇ ਹੁਣ ਉੱਥੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ, ਕੀ ਕੀ ਸਿਚੁਏਸ਼ਨ ਹੈ, ਕਿ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਭੇਜਣਾ ਹੈ ਜਾਂ ਉਰੇ ਹੀ। ਵੈਸੇ ਜਿੱਥੇ ਤੱਕ ਮੈਨੂੰ ਲੱਗਦਾ ਭੇਜਣਾ ਹੀ ਪਊਗਾ। ਬਾਕੀ ਉੱਥੇ ਜਾ ਕੇ ਦੇਖਦੇ ਹਾਂ ਜੀ। ਭਾਦਸੋਂ ਬੀ ਟੀਮ ਤੇ ਨਵਜੀਵਨ ਵੈਲਫੇਅਰ ਸੁਸਾਇਟੀ ਜੀ। ਆ ਗਿਆ ਜੀ ਆਪਣਾ ਜਿਹੜਾ ਸ਼੍ਰੀ ਚੈਤਨਿਆ ਸਕੂਲ ਖੁੱਲਿਆ, ਟੈਕਨੋ ਸਕੂਲ ਨਵਾਂ, ਉਹ ਬੈਠੀ ਹੈ ਮੈਨੂੰ ਲੱਗਦਾ ਗਊ, ਉਹੀ ਲੱਗ ਰਹੀ ਹੈ ਮੈਨੂੰ ਤਾਂ। ਦੇਖਦੇ ਹਾਂ ਇੱਕ ਮਿੰਟ, ਉਹ ਸਾਹਮਣੇ ਕਿਸਾਨ ਇਨਕਲੇਵ ਵਾਲੀ ਗਲੀ ਚ ਕਹਿ ਰਹੇ ਸੀ, ਵੈਸੇ ਉਹੀ ਲੱਗ ਰਹੀ ਹੈ ਢਿੱਲੀ ਜਿਹੀ ਤਾਂ। ਇੱਕ ਮਿੰਟ ਉਰੇ ਨਿਗਾਹ ਮਾਰ ਲਈ ਕਿ ਉਰੇ ਤਾਂ ਨਹੀਂ ਹੈ ਕੁਛ। ਤੇ ਉਹ ਇੱਧਰ ਕਹਿ ਰਹੇ ਸੀ ਕਿਸਾਨ ਇਨਕਲੇਵ ਵਾਲੀ ਗਲੀ ਚ, ਨਾ ਉਰੇ ਤਾਂ ਨਹੀਂ ਹੈ, ਉੱਧਰ ਹੀ ਹੈ, ਉੱਧਰ ਹੀ ਦੇਖਦੇ ਹਾਂ। ਆਹ ਸ਼੍ਰੀ ਚੈਤਨਿਆ ਸਕੂਲ ਖੁੱਲਿਆ ਜੀ ਨਵਾਂ, ਤੇ ਉਹੀ ਹੈ ਗਊ ਤਾਂ। ਦੇਖਦੇ ਹਾਂ ਜੀ, ਕਰਦੇ ਹਾਂ ਚੈੱਕ। ਰਾਸਤਾ ਰਾਸਤਾ ਕਿੱਧਰੋਂ ਹੈ, ਰਾਸਤਾ ਕਿੱਧਰੋਂ ਹੈ? ਇੱਧਰੋਂ ਹੀ ਹੈ ਰਾਸਤਾ ਮੈਨੂੰ ਲੱਗਦਾ। ਹਾਂ, ਆ ਰਿਹਾ ਰਸਤਾ ਜੀ। ਤੇ ਸਕੂਟਰੀ ਵੜ ਜੂਗੀ ਹੈ ਨਾ? ਹਾਂ, ਵੜੇ ਜਾਊਗੀ। ਤੇ ਚਲੋ ਜੀ, ਬਾਬਾ ਭਲੀ ਕਰੇ। ਦੇਖੀਏ ਕੀ ਸੀ ਨਾ। ਹੂੰ, ਇਹੀ ਹੈ, ਇਹੀ ਹੈ, ਢਿੱਲੀ ਜੀ ਤਾਂ ਇਹੀ ਲੱਗ ਰਹੀ ਹੈ। ਖਾਣਾ ਪੀਣਾ ਤਾਂ ਖਾ ਰਹੀ ਹੈ। ਹੋਏ ਹੋਏ, ਵਿਚਾਰੀ ਦੇ ਕਿਵੇਂ ਹੱਡ ਨਿਕਲੇ ਨੇ, ਓਏ ਹੋਏ ਹੋਏ ਹੋਏ, ਬਹੁਤ ਜ਼ਿਆਦਾ ਬਿਮਾਰ ਹੈ ਯਾਰ, ਕਾਫੀ ਔਖਾ ਹੈ। ਦੇਖਦੇ ਹਾਂ ਜੀ। ਜਿਹੜਾ ਸਟਰੀਟ ਡੌਗ ਬਾਈਟ ਕਰਦਾ, ਇਹ ਆਪਣਾ ਸਾਥੀ ਮਿਲਿਆ ਆਪਾਂ ਨੂੰ, ਪਹਿਲੀ ਵਾਰ ਮਿਲਿਆ ਮੈਂ ਇਹਨੂੰ। ਦੇਖ ਲਓ ਕਿਵੇਂ ਖੇਡੀਆਂ ਕਰ ਖੇਡੀਆਂ ਕਰਦਾ ਆ ਗੁਗੜੀਏ, ਆ ਗੁਗੜਾ ਕਿਊਟੀ ਬਾਏ, ਕਿੰਨਾ ਕਿਊਟ ਜਿਹਾ ਬੱਚਾ ਦੇਖ ਲਓ, ਸ਼ਰਾਰਤੀ ਜਿਹਾ ਗੁਗੜਾ ਜਿਹਾ ਮੁਗੜਾ ਜਿਹਾ। ਤੈਨੂੰ ਪਿਆਰ ਨਹੀਂ ਦਿੰਦਾ ਕੋਈ, ਤੈਨੂੰ ਪਿਆਰ ਨਹੀਂ ਦਿੰਦਾ ਕੋਈ। ਦੇਖ ਲਓ, ਪਹਿਲੀ ਵਾਰ ਮਿਲਿਆ ਜੀ, ਮੈਨੂੰ ਤਾਂ ਵੱਢਿਆ ਨਹੀਂ, ਜਾਂ ਪਤਾ ਨਹੀਂ ਹੁਣ ਤੁਸੀਂ ਕਹੋ ਮੈਂ ਇਹਨੂੰ ਜਾਣਦਾ। ਕੀ ਹੋ ਗਿਆ? ਸਟੈਰਲਾਈਜੇਸ਼ਨ ਸੋਲੂਸ਼ਨ ਹੈ ਜੀ, ਜੇ ਕੋਈ ਡੌਗ ਬਾਈਟ ਕਰਦਾ ਨਾ, ਸਟੈਰਲਾਈਜੇਸ਼ਨ ਤੇ ਐਂਟੀ ਰੇਬੀਜ਼ ਦੀ ਵੈਕਸੀਨਸ ਲੱਗੀਆਂ ਹੋਣ, ਉਹ ਸੋਲੂਸ਼ਨ ਹੈ। ਤੇ ਉਹ ਬੈਠੀ ਹੈ ਜੀ ਗਊ ਜਿਹੜੀ ਆਪਾਂ ਰੈਸਕਿਊ ਕਰਨੀ ਹੈ। ਇਹ ਆਪਣਾ ਸਾਥੀ ਫਿਰ ਰਿਹਾ ਇੱਕ, ਉਹ ਕਾਲੂ ਵੀ ਹੈ, ਕਾਲੂ ਨੂੰ ਵੀ ਮਿਲ ਲੈਂਦੇ ਜੇ ਕਾਲੂ ਥੋੜਾ ਫਰੈਂਡਲੀ ਹੋਏ ਆਪਣੇ ਕੋਲ ਆਈ ਜਾਊ, ਵੈਸੇ ਤਾਂ ਆਪਣੇ ਕੋਲ ਤਾਂ ਆਈ ਜਾਂਦੇ ਨੇ। ਕਾਲੂ ਆ ਜਾ, ਆ ਜਾ, ਤੂੰ ਤਾਂ ਠੀਕ ਹੈ, ਤੇਰਾ ਤਾਂ ਠੀਕ ਹੈ। ਕਾਲੂ ਨੂੰ ਤਾਂ ਮੈਂ- ਕਾਲੂ ਆ ਜਾ। ਹਾਂ ਵੀਰੇ, ਬਸ ਬਸ, ਦੇਖੋ ਕਿਵੇਂ ਚਾਅ ਚੜਿਆ। ਕਾਲੂ ਥੋੜਾ ਡਰਪੋਕ ਆ, ਮੈਂ ਤੁਹਾਨੂੰ ਕਿਹਾ ਨਾ। ਆ ਜਾ ਬੱਚਾ, ਆ ਜਾ, ਆ ਜਾ। ਓਏ ਹਟ ਜਾ ਯਾਰ, ਕੀ ਕਰੀ ਜਾਂਦਾ ਤੂੰ? ਟੱਪ ਤੋਂ ਦੇਖਿਓ ਕਿਵੇਂ, ਉਹ ਪਤਾ ਨਹੀਂ ਕਿਹੜਾ ਚਾਅ ਚੜਿਆ ਇਹਨੂੰ ਪੱਟੂ ਨੂੰ। ਖੜ ਜਾ, ਕਾਲੂ ਨੂੰ ਵੀ ਮਿਲ ਲੈਂਦੇ ਬਸ। ਕਾਲੂ ਡਰਪੋਕ ਹੈ। ਤੈਂ ਤੇਰੇ ਮੈਂ ਸਾਰੇ ਕੱਪੜੇ ਲਪੇਟ ਤੇ, ਖੜ ਜਾ, ਆ ਜਾ। ਕਾਲੂ ਭੱਜ ਗਿਆ। ਕਾਲੂ ਡਰਪੋਕੜਾ, ਡਰਪੋਕੜਾ, ਤੂੰ ਸਾਰੇ ਕੱਪੜੇ ਨੋਏ ਨੋ ਕਰਤੇ, ਨੋਏ ਨੋ ਕਰਤੇ ਗੁਗੜੀਏ ਜੀ, ਗੁਗੜੂ ਬੱਚਾ ਮੇਰਾ। ਠੀਕ ਹੈ ਜੀ, ਹੁਣ ਆ ਰਹੇ ਨੇ, ਕਰਦੇ ਆ ਰੈਸਕਿਊ। ਤੇ ਰੈਸਕਿਊ ਵਾਲਾ ਬਲੌਗ ਉਹ ਤੇ ਦੇਖਿਓ ਜੀ ਆਪਣਾ ਨਵਨ ਸ਼ਰਮਾ ਰੈਸਕਿਊਜ਼ ਤੇ ਪਾਵਾਂਗੇ ਆਪਾਂ, Navan Sharma fun and travel vlogs ਤੇ।
ਚਾਹ ਕਿਵੇਂ ਚੜਿਆ ਇਹਨੂੰ ਦੇਖ ਲਓ, ਕਾਲੂ ਡਰਪੋਕੜੂ ਜਿਹਾ। ਨੌ ਬੜੇ ਮਾਰਤੇ ਆ ਦੇਖੋ ਬਾਈ, ਓਏ ਹੋਏ, ਨੌ ਹੀ ਨੌ ਮਾਰਤੇ, ਕੀ ਹਾਲ ਕਰਤਾ। ਕੀਤਾ ਸੀਗਾ ਜੀ ਪਹਿਲਾਂ ਫੋਨ, ਭਾਗ ਸਿੰਘ ਜੀ ਆਪਣਾ ਗਏ ਹੋਏ ਨੇ ਹਰਿਦੁਆਰ ਸਾਈਡ, ਤੇ ਹੁਣ ਗੁਰਭੇਜ ਵੀਰਾ ਆਪਣਾ ਆ ਰਿਹਾ ਹੈ, ਜਿਹੜੀ ਕੱਲ ਗਊ ਰੈਸਕਿਊ ਕੀਤੀ ਸੀ, ਸੇਮ ਵੀਰਾ ਪਿਕਅਪ ਲੈ ਕੇ ਆ ਰਹੇ ਨੇ ਤੇ ਰੈਸਕਿਊ ਕਰਦੇ ਆ, ਹੁਣ ਭੇਜਦੇ ਆ ਜੀ। ਸ਼੍ਰੀ ਜੀ ਗਊ ਸੇਵਾ ਸੁਸਾਇਟੀ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ। ਉਹਨਾਂ ਨੂੰ ਫੋਨ ਕੀਤਾ ਸੀ, ਉਹਨਾਂ ਨੂੰ ਸਾਰੀ ਪ੍ਰੋਬਲਮ ਦੱਸੀ ਤੇ ਉਹ ਕਹਿੰਦੇ ਹਾਂਜੀ ਵੀਰੇ ਭੇਜ ਦਿਓ, ਜਿਵੇਂ ਵੀ ਹੋਊਗਾ ਸਾਰਾ ਟ੍ਰੀਟਮੈਂਟ ਕੀਤਾ ਜਾਊਗਾ। ਇਹ ਗਿੱਲੀ ਪਈ ਹੈ ਥੱਲੋਂ, ਉੱਥੋਂ ਨੁੱਚੜੀ ਪਈ ਹੈ ਕਿਉਂਕਿ ਮੀਂਹ ਪਿਆ ਨਾ ਸਾਰਾ ਉਰੇ, ਤੇ ਤਾਂ ਕਰਕੇ ਖਾ ਤਾਂ ਰਹੀ ਹੈ ਰੱਬ ਦੀ ਸੁੱਖ ਨਾਲ। ਤੇ ਇੰਜੈਕਸ਼ਨ ਵੀ ਸਵੇਰੇ ਵੀਰ ਉਹਨਾਂ ਨੇ ਲਵਾਤੇ ਸੀਗੇ, ਤੇ ਹੁਣ ਰੈਸਕਿਊ ਕਰਕੇ ਭੇਜਦੇ ਆ ਜੀ। ਤੇ ਓਕੇ ਰਿਪੋਰਟ ਅੰਤ ਤੱਕ ਦੇਖਿਓ ਜਰੂਰ ਜੀ, ਤੇ ਐਵੇਂ ਦੀ ਸੇਵਾਵਾਂ 'ਚ ਜਰੂਰ ਭਾਗ ਲਿਆ ਕਰੋ ਤਨ ਮਨ ਧਨ ਨਾਲ, ਜਿਵੇਂ ਵੀ ਤੁਸੀਂ ਕਰ ਸਕਦੇ ਹੋ ਜੀ, ਹਨਾ। ਤੁਸੀਂ ਘਰ ਬੈਠੇ ਵੀਡੀਓ ਵੀ ਸ਼ੇਅਰ ਕਰ ਸਕਦੇ ਹੋ ਤਾਂ ਕਿ ਕਿਸੇ ਹੋਰ ਨੂੰ ਹੌਸਲਾ ਮਿਲੇ। ਤੇ ਜੇ ਤੁਹਾਡੇ ਮਹੱਲੇ ਦੇ ਵਿੱਚ ਕੋਈ ਇਹ ਹੈ, ਤੁਸੀਂ ਕਰਿਆ ਕਰੋ। ਅੱਜ ਅੱਜ ਹੈਗਾ ਐਤਵਾਰ, ਕੱਲ ਸੀਗਾ ਸ਼ਨੀਵਾਰ, ਕੱਲ ਵੀ ਇੱਕ ਰੈਸਕਿਊ ਕੀਤਾ ਸੀ, ਕੱਲ ਕੱਲ ਦੋ ਤਿੰਨ ਰੈਸਕਿਊ ਸੀਗੇ ਕੱਲ ਵੀ। ਅੱਜ ਹੈਗਾ ਐਤਵਾਰ, ਅੱਜ ਇਹ ਹੈ ਇੱਕ ਡ੍ਰਿਪ ਲਵਾ ਕੇ ਲੈ ਕੇ ਆਣੀ ਹੈ ਤੇ ਇੱਕ ਬੂਟੇ ਲਾਵਾਂਗੇ ਅੱਜ ਆਪਾਂ, ਹਨਾ। ਜਿੰਨਾ ਹੋ ਪਾਉਂਦਾ ਸ਼ਨੀਵਾਰ ਐਤਵਾਰ ਕਰਦੇ ਆਂ। ਤੇ ਵੀਕ ਡੇਜ਼ ਦੇ ਵਿੱਚ ਮੇਰਾ ਹੁੰਦਾ ਕਾਲਜ ਨੌ ਤੋਂ ਲੈ ਕੇ ਸ਼ਾਮ ਨੂੰ ਸਾਢੇ ਚਾਰ ਪੰਜ ਵੱਜ ਜਾਂਦੇ ਨੇ ਫ੍ਰੀ ਹੋ ਕੇ, ਫਿਰ ਬੱਸ ਹੋ ਜਾਂਦੀ ਹੈ। ਸਾਰਾ ਦਿਨ ਕਾਲਜ ਦੇ ਵਿੱਚ ਵੀ ਹੈਕਟਿਕ ਸ਼ਡਿਊਲ ਹੁੰਦਾ, ਕੰਮ ਕਰਨੇ ਨੇ, ਯੂਥ ਫੈਸਟੀਵਲ ਚੱਲ ਰਹੇ ਨੇ, ਈ ਸੈੱਲ ਪ੍ਰੈਜ਼ੀਡੈਂਟ ਹੈ ਕਾਲਜ ਦਾ ਮੈਂ, ਤੇ ਸਾਰਾ ਕੁਝ ਮੈਨੇਜ ਕਰਨਾ ਇੱਕ ਟਾਈਮ ਦੇ ਉੱਤੇ ਨਾ ਔਖਾ ਹੋ ਜਾਂਦਾ ਇੱਕ ਬੰਦੇ ਨੂੰ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਸਾਰੇ ਵੀ ਯਾਰ ਅੱਗੇ ਆਓ ਵੱਧ ਚੜ੍ਹ ਕੇ। ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਮੈਂ ਕਿਹੜਾ ਕੋਈ ਸਪੈਸ਼ਲ ਬਣਾਇਆ ਜਾਂ ਕੁਝ ਵੀ ਹੈ, ਤੁਹਾਡੇ ਵਰਗਾ ਹੀ ਹੈ, ਸਾਰਿਆਂ ਵਰਗਾ ਹੀ ਹੈ। ਤੇ ਸਾਰੇ ਜਾਣੇ ਜੀ ਆਪਣੇ ਆਪਣੇ ਲੈਵਲ ਤੇ ਕਰਨਗੇ। ਹੁਣ ਜਿਵੇਂ ਆ ਉਰੇ ਆ ਜਿਹੜੇ ਵੀਰ ਨੇ ਦੇਖਿਆ, ਹਾਂ ਠੀਕ ਹੈ, ਮੈਂ ਕਈ ਵਾਰ ਫੋਨ ਵੀ ਨਹੀਂ ਅਟੈਂਡ ਕਰ ਪਾਉਂਦਾ, ਉਹ ਮੇਰੀ ਨੈਗੇਟਿਵ ਸਾਈਡ ਵੀ ਕਹਿ ਸਕਦੇ ਆ, ਜਾਂ ਮੈਂ ਬਿਜ਼ੀ ਉਹ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਕਈ ਵਾਰ ਫੋਨ ਵੀ ਨਹੀਂ ਅਟੈਂਡ ਹੋ ਪਾਉਂਦਾ। ਤਾਂ ਗੁੱਸਾ ਨਾ ਕਰਿਆ ਕਰੋ ਬਾਈ ਉਸ ਚੀਜ਼ ਦਾ, ਗਿਲਾ ਨਾ ਰੱਖਿਆ ਕਰੋ ਕੋਈ ਵੀ। ਹੁਣ ਕਿਉਂਕਿ ਮੈਂ ਇੱਕ ਉੱਨੀ ਸਾਲਾਂ ਦਾ ਜਵਾਕ ਬੀਕਾਮ ਕਰ ਰਿਹਾ, ਕਾਲਜ ਦੇ ਵਿੱਚ, ਕਾਲਜ ਵੀ ਸਾਂਭਣਾ, ਐਨ ਜੀ ਓ ਵੀ ਸਾਂਭਣੀ, ਮਤਲਬ ਸਭ ਨੂੰ ਸਾਂਭ ਕੇ ਜਿੰਨਾ ਕੋਈ ਹੋ ਪਾਉਂਦਾ ਆਪਾਂ ਆਪਣੇ ਵੱਲੋਂ ਕਰਦੇ ਹਾਂ, ਹਨਾ। ਆਪਾਂ ਕਿਸੇ ਤੋਂ ਪੇ ਨਹੀਂ ਲੈਂਦੇ, ਆਪਾਂ ਕਿਸੇ ਤੋਂ ਸੈਲਰੀ ਨਹੀਂ ਲੈਂਦੇ, ਆਪਾਂ ਕਿਸੇ ਤੋਂ ਕੁਛ ਨਹੀਂ ਕਰਦੇ। ਜਿਹੜੀ ਡੋਨੇਸ਼ਨ ਆਪਣੇ ਦੋ ਤਿੰਨ ਜਣੇ ਵੀਰ ਕਰਦੇ ਨੇ, ਮੁਕਲ ਵੀਰ ਹੋ ਗਿਆ, ਦੋ ਤਿੰਨ ਹੋਰ ਵੀਰ ਨੇ, ਉਹ ਸਿੱਧਾ ਜਾਂ ਤਾਂ ਆਪਾਂ ਡਾਕਟਰ ਕੋਲ ਪਵਾਉਂਦੇ ਹਾਂ, ਜਾਂ ਜੇ ਮੇਰੇ ਅਕਾਊਂਟ 'ਚ ਆਉਂਦੀ ਹੈ ਤਾਂ ਆਪਾਂ ਜਿੱਥੇ ਵੀ ਚੰਗੇ ਪਾਸੇ ਲੱਗਦੀ ਹੈ, ਉਹਨਾਂ ਨੂੰ ਸਾਰਾ ਕੁਛ ਪਤਾ ਹੀ ਹੈ। ਆਪਣੀ ਗਣੇਸ਼ ਫਾਰਮੇਸੀ ਤੋਂ ਮੈਡੀਕਲ ਜਾਂਦੀਆਂ ਨੇ, ਉੱਥੇ ਆਪਣਾ ਖਾਤਾ ਚੱਲਦਾ ਹੁੰਦਾ, ਆਪਣਾ ਛੋਟੇ ਖੰਨੇ ਡਾਕਟਰ ਆ ਉਹਦੇ ਕੋਲ, ਵਿਨੋਦ ਡਾਕਟਰ ਹੋ ਗਿਆ, ਉਹਦੇ ਕੋਲ ਟ੍ਰੀਟਮੈਂਟ ਚੱਲਦਾ, ਹਨਾ। ਸਾਰਾ ਕੁਛ ਸਭ ਕੁਛ ਸਭ ਨੂੰ ਪਤਾ ਹੀ ਹੈ। ਤਾਂ ਜਿੰਨਾ ਕੁ ਹੁੰਦਾ ਆਪਾਂ ਆਪਣੇ ਵੱਲੋਂ ਕਰਦੇ ਹਾਂ। ਫਿਰ ਸਾਰਿਆਂ ਨੂੰ ਬੇਨਤੀ ਹੈ ਬਈ ਗੁੱਸਾ ਗਿਲਾ ਨਾ ਰੱਖਿਆ ਕਰੋ, ਤੇ ਕਿਸੇ ਨੂੰ ਫੋਨ ਕਰਨ ਤੋਂ ਪਹਿਲਾਂ ਖੁਦ ਆਪਣੇ ਐਫਰਟਸ ਪੁੱਟ ਕਰਿਆ ਕਰੋ, ਕਿਉਂਕਿ ਹਰ ਜਗ੍ਹਾ ਹਰ ਵੇਲੇ ਮੈਂ ਵੀ ਨਹੀਂ ਪਹੁੰਚ ਸਕਦਾ। ਕਿਉਂਕਿ ਹੁਣ ਜੇ ਮੈਨੂੰ ਦਿਹਾੜੀ ਦੇ ਵਿੱਚ ਦਸ ਫੋਨ ਆ ਰਹੇ ਤਾਂ ਮੈਂ ਦਸ ਜਗ੍ਹਾ ਨਹੀਂ ਪਹੁੰਚ ਸਕਦਾ, ਦਸ ਦੇ ਵਿੱਚੋਂ ਇੱਕ ਕਰ ਲੈਂਦਾ ਤਾਂ ਇੱਕ ਵੀ ਬਹੁਤ ਹੈ, ਹਨਾ। ਕਈ ਜਣੇ ਗੁੱਸੇ ਰੱਖ ਲੈਂਦੇ ਨੇ, ਤਾਂ ਮੈਂ ਅੱਜ ਕਲੀਅਰ ਕੀਤੀ ਹੈ ਇਸ ਗੱਲ ਨੂੰ, ਹਨਾ। ਮਾਫੀ ਰੱਖੇ, ਮਾਫੀ ਬਖਸ਼ਿਓ ਜੇ ਕੋਈ ਗਲਤੀ ਹੋਈ, ਜੇ ਕੋਈ ਭੁੱਲ ਚੁੱਕ ਹੋਈ, ਜੇ ਕੋਈ ਸ਼ਬਦ ਉੱਪਰ ਨੀਚੇ ਹੋਇਆ ਤਾਂ ਮਾਫੀ ਚਾਹੁੰਦਾ, ਸੱਚੇ ਦਿਲੋਂ ਮਾਫੀ ਚਾਹੁੰਦਾ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਰੱਬ ਰਾਮ ਜੀ, ਹਨਾ, ਮਹਾਦੇਵ ਜੀ, ਕਦੀ ਕਿਸੇ ਤੇ ਨੌਬਤ ਨਾ ਆਉਣ ਦੇਵਣ ਕਿ ਐਵੇਂ ਦੀ ਆਪਾਂ ਨੂੰ ਜਿਵੇਂ ਗਊ ਹੈ ਵਿਚਾਰੇ ਨੂੰ ਰੈਸਕਿਊ ਕਰਨਾ ਪਵੇ। ਤੇ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਛੱਡਿਆ ਨਾ ਕਰੋ ਯਾਰ ਬਾਈ, ਜੇ ਤੁਸੀਂ ਇੱਕ ਵਾਰ ਰੱਖ ਲਈ, ਦੁੱਧ ਲੈ ਲਿਆ, ਸਾਰੀ ਕਮਾਈ ਕਿਰਤ ਕਮਾਈ ਕੀਤੀ ਨਾ, ਤਾਂ ਤੁਸੀਂ ਛੱਡਿਆ ਨਾ ਕਰੋ ਯਾਰ। ਬਾਅਦ 'ਚ ਦੋ ਤਿੰਨ ਸਾਲ ਦੀ ਉਮਰ ਰਹਿ ਜਾਂਦੀ ਹੈ, ਤੇ ਤੁਸੀਂ ਆਹ ਛੱਡ ਕੇ ਨਾ ਸਾਰੇ ਆਪਣੇ ਜ਼ਿੰਦਗੀ ਭਰ ਦੇ ਕਰਮਾਂ ਦੇ ਉੱਤੇ ਨਾਸ਼ ਫੇਰ ਲੈਂਦੇ ਹੋ। ਤੇ ਇੱਕ ਮੁੜ ਮੁੜਾ ਕੇ ਜ਼ਰੂਰ ਆਣਾ, ਤੁਹਾਡੇ ਤੇ ਆਵੇ, ਤੁਹਾਡੇ ਦੇ ਪਰਿਵਾਰ ਤੇ ਆਵੇ, ਇਮੋਸ਼ਨਲੀ, ਫਾਈਨੈਂਸ਼ੀਅਲੀ, ਫਿਜ਼ੀਕਲੀ ਜਿਵੇਂ ਵੀ ਆਵੇ, ਇਹ ਤੁਹਾਡੇ ਤੇ ਜ਼ਰੂਰ ਆਣਾ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਬਾਕੀ ਹੁਣ ਗੱਡੀ ਦੀ ਉਡੀਕ ਕਰ ਰਹੇ ਹਾਂ ਤੇ ਵਲੰਟੀਅਰਸ ਨੂੰ ਵੀ ਬੁਲਾਉਂਦੇ ਹਾਂ ਜੇ ਕੋਈ ਫ੍ਰੀ ਹੈ। ਹੁਣ ਕੱਲਾ ਖੜਾ ਜੀ ਉਰੇ, ਗਊ ਖੜੀ ਨਹੀਂ ਹੁੰਦੀ, ਗੱਡੀ ਆ ਰਹੀ ਹੈ, ਇਹਨੂੰ ਚੱਕਣਾ ਹੁਣ। ਮੈਂ ਕਿਹਦੀ ਉਡੀਕ ਕਰਾਂ ਉਰੇ, ਕੌਣ ਆਊਗਾ ਮੇਰੇ ਨਾਲ, ਕੋਈ ਆਵੇ ਵੀ ਤਾਂ ਸਹੀ। ਹੁਣ ਗਰੁੱਪ ਦੇ ਵਿੱਚ ਵੀਡੀਓ ਪਾਉਂਗਾ, ਗਰੁੱਪ ਦੇ ਵਿੱਚੋਂ ਵੀ ਸਿਰਫ ਦੋ ਜਾਂ ਤਿੰਨ ਜਾਣੇ ਹੋ ਸਕੇ ਤਾਂ ਆਣਗੇ, ਨਹੀਂ ਉਰੇ ਰਾਹ ਜਾਂਦਿਆਂ ਨੂੰ ਹੀ ਹੱਥ ਪੱਲਾ ਦੇ ਕੇ ਮਿੰਨਤਾਂ ਕਰਕੇ ਰੋਕ ਕੇ ਇਹ ਗਊ ਨੂੰ ਚੜਵਾ ਕੇ ਫਿਰ ਲੁਧਿਆਣੇ ਭੇਜਾਂਗੇ।
ਤੇ ਇਹ ਗੱਲਾਂ ਹੁੰਦੀਆਂ ਨੇ, ਇਹ ਵੀ ਤੁਸੀਂ ਦੇਖਿਆ ਕਰੋ, ਕੱਲੀ ਇਹੀ ਨਾ ਦੇਖਿਆ ਕਰੋ ਹਾਂ ਬਈ ਨਵਨ ਨੂੰ ਫੋਨ ਕੀਤਾ ਸੀ, ਉਹਨੇ ਫੋਨ ਨਹੀਂ ਚੱਕਿਆ, ਉਹ ਤਾਂ ਡੀਸੀ ਲੱਗ। ਨਹੀਂ ਬਾਈ, ਅਸੀਂ ਬਹੁਤ ਨਿਮਰਤਾ ਸਹਿਤ ਵਾਲੇ ਬੰਦੇ ਆ, ਅਸੀਂ ਡੀਸੀ ਸਾਡਾ ਇੰਨਾ ਕੋਈ ਉਹ ਹੈ ਨਹੀਂ, ਤੇ ਅਸੀਂ ਜਿੰਨਾ ਕੁ ਸਾਡੇ ਤੋਂ ਹੁੰਦਾ ਅਸੀਂ ਉਨਾ ਕੁ ਕਰਦੇ ਹਾਂ। ਤੇ ਅੱਜ ਕਰ ਰਹੇ ਹਾਂ, ਕੱਲ੍ਹ ਜੇ ਕਿਤੇ ਬਾਹਰ ਚਲੇ ਗਏ ਸਟੱਡੀ ਲਈ, ਹੋਰ ਦੂਰ ਜਾਣਾ ਪਿਆ, ਸ਼ਾਇਦ ਨਹੀਂ ਵੀ ਕਰ ਪਾਵਾਂਗੇ ਥੋੜ੍ਹੇ ਟਾਈਮ ਲਈ, ਬਟ ਇਨ ਫਿਊਚਰ ਆਪਣੇ ਗੋਲਸ ਕੁਛ ਐਵੇਂ ਦੇ ਨੇ ਕਿ ਗਊਸ਼ਾਲਾ ਬਣਾਵਾਂਗੇ, ਹਸਪੀਟਲ ਬਣਾਵਾਂਗੇ, ਸਭ ਕੁਝ ਕਰਾਂਗੇ। ਜੇ ਰੱਬ ਦੀ ਮਨਜ਼ੂਰੀ ਹੋਈ, ਵਾਹਿਗੁਰੂ ਨੇ ਸਾਥ ਦਿੱਤਾ ਤਾਂ ਜ਼ਰੂਰ ਕਰਾਂਗੇ। ਬਾਕੀ ਸਾਰਿਆਂ ਨੂੰ ਅਰਦਾਸ ਹੈ ਕਿ ਤੁਸੀਂ ਵੱਧ ਚੜ੍ਹ ਕੇ ਅੱਗੇ ਜ਼ਰੂਰ ਆਇਆ ਕਰੋ ਜੀ। यहाँ पे खड़ी थी ये?
वहाँ बीच पानी में खड़ा था।
बीच पानी में खड़ा था?
हाँ, पानी पीने आया था, वहाँ फंस गया।
अच्छा अच्छा।
उसके बाद हम लोग वहाँ से यहाँ पर लाए।
ये कल कल की बात है, आज की बात है?
हाँ, नहीं, कल की बात है।
ये कल की बात है, ये कल से फिर खड़ी नहीं हुई।
हाँ हाँ, कल से खड़ी नहीं हुई, वहाँ पे बैठे थे।
अच्छा।
फिर हम लोग यहाँ पर लाए, यहाँ यहाँ पर लाए, फिर यहाँ से घसक के चली गई वहाँ पे।
ओके ओके ठीक है,
फिर टलारी ला करके घींच करके यहाँ पर लाए।
यहाँ पर लाए। चलो अब गाड़ी आ रही है, बस अगर है तो कोई बंदा बुला लो, बाकी तीन चार बंदे मैं बुला लेता हूँ, उठा के ही डालना पड़ेगा गाड़ी में, है ना?
चलो चलो चलो, कोई बात नहीं।
ठीक है, बस मंगाता हूँ गाड़ी।
अब तो खड़ी हो जाएगी, दो तीन सुइया भी लगा दिया इसने।
हाँ खड़ी तो हो जाएगी, बट जैसी इसकी कंडीशन है ना, वो गोबर पतला कर रही है, इसको अभी ध्यान चाहिए, एक हफ्ता इसका इलाज होगा ना तब सही होगा, ये ऐसे नहीं सही होगा, क्योंकि आज सुबह बारिश पड़ गई, गिली होगी, अब रात को दोबारा बारिश पड़ गई और बीमार हो जाना इसने, सारी मेहनत पे मिट्टी फिर जानी है जो इंजेक्शन लगवाए हैं।
हम्म, हाँ जी हाँ जी। हम्म, हाँ, नहीं नहीं ठीक है, तो ले जाइए फिर।
हाँ हाँ बस आ रही है गाड़ी, लुधियाना हॉस्पिटल जाएगी श्री जी गौ सेवा सोसाइटी।
अच्छा ठीक है,
हाँ ਅੜੀ ਓਏ ਸੋਹਣਿਆ, ਓਏ ਸੋਹਣਿਆ, ਤੂੰ ਫੇਰ ਆ ਗਿਆ ਸੋਹਣਿਆ, ਤੂੰ ਸੋਹਣਿਆ ਫੇਰ ਆ ਗਿਆ, ਤੂੰ ਸੋਹਣਿਆ ਫੇਰ ਆ ਗਿਆ, ਤੂੰ ਸੋਹਣਿਆ ਫੇਰ ਆ ਗਿਆ। ਆਹ ਦੇਖ ਲਓ, ਆਹ ਦੇਖ ਲਓ ਕਿਵੇਂ ਟੱਪਦਾ ਨੋ ਮਾਰਦਾ। ਹਾਂ ਬਸ ਠੀਕ ਹੈ, ਐ ਤੇਰੀ ਹਟ ਜਾ।
वो तो कल के हम एक दो तीन दिन में भेज दूंगा। ध्यान बात।
ਜੀ ਹਾਂਜੀ, ਗੁਰਵੇਜ ਵੀਰ ਆ ਗਿਆ ਜੀ ਪਿੱਛੇ, ਗੱਡੀ ਲਈ ਆਉਂਦੇ ਨੇ ਬਾਈ ਹੁਣੀ ਖਿੱਚੀ ਐ। ਚਲੋ ਜੀ ਹੁਣ ਕਰਦੇ ਆ ਰੈਸਕਿਊ। ਬੰਦਾ ਦੇਖ ਲਓ ਕੋਈ ਨਹੀਂ ਆਇਆ, ਮੋਨੂ ਵੀਰੇ ਹੁਣੀ ਸ਼ਾਇਦ ਆ ਰਹੇ ਨੇ, ਬਾਕੀ ਦੇਖਦੇ ਆ, ਬਾਕੀ ਬਿਜ਼ੀ ਸੀਗੇ ਕਾਫੀ ਜਣੇ, ਰਿਪਲਾਈ ਵੀ ਨਹੀਂ ਆਇਆ ਕਿਸੇ ਦਾ ਗਰੁੱਪ ਦੇ ਵਿੱਚ। ਹਾਂ ਇਹੀ ਸਭ ਕੁਝ ਹੈ ਜੀ, ਕਰ ਰਹੇ ਹਾਂ ਆਪਾਂ ਤਾਂ ਜਾ ਰਹੇ ਹਾਂ, ਬਾਕੀ ਚਲੋ ਮਜਬੂਰੀ ਹੋਣੀ ਕਿਸੇ ਦੀ, ਸਾਡੇ ਮੈਸੇਜ ਦਾ ਰਿਪਲਾਈ ਨਹੀਂ ਕਰ ਪਾਇਆ ਹੋਣਾ ਕੋਈ, ਤੇ ਚਲੋ ਪਹੁੰਚਦੇ ਹਾਂ, ਕੋਈ ਚੱਕਰ ਨਹੀਂ ਵੀਰੇ। ਆ ਰਿਹਾ ਵੀਰਾ ਪਿੱਛੇ, ਹੱਥ ਪੱਲਾ ਦੇਖ ਕੇ ਰੋਕਾਂਗੇ ਇਹਨੂੰ ਸੜਕ ਤੇ, ਕੀ ਰੋਕ ਕੇ ਕੋਈ ਮਦਦ ਕਰ ਦੇਵੇ ਆਪਣਾ, ਹਨਾ। ਉਹ ਆ ਰਿਹਾ ਵੀਰਾ, ਐ ਕਰਕੇ ਬੈਕ ਲਾ ਲਓ ਜੀ। ਆਪਣਾ ਕਹਿੰਦਾ ਦੇਖਦਾ ਕੀ ਆ ਗਿਆ। ਬੈਕ ਲਾ ਲਓ ਵੀਰੇ, ਬੈਕ। ਖੜੀ ਨਹੀਂ ਹੁੰਦੀ, ਖੜੀ ਨਹੀਂ ਹੁੰਦੀ। ਕੀ ਹਾਲ ਹੈ ਵੀਰੇ? ਜੈ ਸ਼੍ਰੀ ਰਾਮ ਜੀ। ਖੜੀ ਨਹੀਂ ਹੁੰਦੀ ਇਹ, ਇਹ ਚੱਕ ਕੇ ਹੀ ਹੱਥ ਵੱਲ ਮਾਰਨਾ ਹੁਣ। ਤੁਸੀਂ ਫੋਨ ਕੀਤਾ ਸੀਗਾ ਜੀ?
ਜੈ ਸ਼੍ਰੀ ਰਾਮ ਜੀ।
ਤੁਸੀਂ ਫੋਨ ਕੀਤਾ ਸੀ? ਅੱਛਾ ਅੱਛਾ ਠੀਕ ਹੈ ਜੀ। ਹੋਰ ਠੀਕ ਹੈ ਜੀ, ਕੀ ਹਾਲ?
ਇਹ ਉੱਠ ਖੜਦੀ ਹੈ ਨਾ ਜੀ?
ਨਾ ਨਾ ਖੜੀ ਨਹੀਂ ਹੁੰਦੀ, ਚੱਕਣੀ ਪੈਣੀ ਹੈ, ਖੜੀ ਨਹੀਂ ਹੁੰਦੀ।
ਹੋਰ ਜਨਾਬ?
ਨਹੀਂ ਹੋਣਾ ਇਹਨੇ ਖੜਾ ਬਾਈ, ਚੱਕਣੀ ਪੈਣੀ, ਹੱਥੇ ਲਾਣਾ ਪੈਣਾ।
ਅੱਛਾ, ਦੋਏ ਲੋਟ।
ਗੱਡੀ। ਹਾਂ ਬੈ ਕੇ ਲਾ ਲਓ ਰੇ, ਬੰਦੇ ਆ ਰਹੇ ਨੇ ਦੋ।
ਹੁਣ ਆਪਾਂ ਐ ਕਰਦੇ ਆ ਨਾ, ਇਹਨੇ ਫਿਰ
हो गया आधा घंटा लगभग।
तो कोई पड़ा फर्क उसका?
पता नहीं फर्क अब यही बताएगी।
ਵੀਰੇ ਕਹੀ ਹੈਗੀ ਆ, ਕਹੀ ਕਹੀ।
कभी कभी मंगानी
ਹਾਂ ਯਾਰ, ਕਹੀ ਥੋੜੀ ਜਿਹੀ ਗੱਡੀ ਨੀਵੀਂ ਹੋ ਜੂ।
ਹਾਂ ਹਾਂ ਕਰ ਲਓ, ਕੋਈ ਚੱਕਰ ਨਹੀਂ, ਵੈਸੇ ਤਾਂ ਬੰਦੇ ਹੈਗੇ ਆਪਾਂ ਵਾਧੂ, ਇੱਕ ਦੋ ਤਿੰਨ ਚਾਰ ਪੰਜ।
ਮੈਂ ਕਹਿੰਦਾ ਵੀਰੇ ਮੈਂ ਸੌਣ ਲੱਗਿਆ ਸੀ, ਸਾਰੀ ਰਾਤ ਗੱਡੀ ਚਲਾਈ ਆ।
ਅੱਛਾ ਅੱਛਾ ਅੱਛਾ, ਕਿੱਥੇ ਚਲੇ ਗਏ ਸੀ?
ਹੁਣ ਮੈਂ- ਮੈਂ ਕੈਂਥਲ ਗਿਆ ਸੀ ਵੀਰੇ, ਹਰਿਆਣੇ 'ਚ।
ਕੈਂਥਲ ਗਏ ਸੀਗੇ। ਓਕੇ ਓਕੇ ਓਕੇ। ਨਾ ਨਾ ਹੋਣਾ ਨਹੀਂ ਬਾਈ, ਇਹਨੇ ਖੜਾ ਰਹਿਣ ਦੋ ਹੋਣਾ।
ਉੱਥੋਂ ਮਾਲ ਚੱਕ ਕੇ ਲੈ ਕੇ ਆਂਦਾ ਸੀ ਵੀਰੇ, ਲਾਈਟ ਲੱਗੀ ਹੋਈ ਸੀ।
ਅੱਛਾ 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 ਅੱਛਾ, ਠੀਕ ਹੈ, ਓਕੇ ਓਕੇ।
बहुत बढ़िया गार्ड रूम में ना
ਤੁਸੀਂ ਹਾਂ ਹਾਂ, ਕੀ ਬਾਤ ਹੈ,
ਰਾਤੀ ਤੁਹਾਡੇ ਵਾਲਾ ਛੱਡ ਕੇ ਮੈਂ ਰੋਟੀ ਉਹ ਖਾਧੀ ਆ,
है।
ਵਾਹ ਵਾਹ, ਠੀਕ ਹੈ।
ਉਸ ਤੋਂ ਬਾਅਦ ਫਿਰ ਸਿੱਧਾ ਹੀ ਹਰਿਆਣੇ 'ਚ ਨਿਕਲ ਗਿਆ।
ਹਾਂ ਉਹ ਦੇਖੋ ਸ਼ਿਕਾਰੀ ਫਿਰਦਾ ਆਪਣਾ।
ਹਾਂ ਜੀ ਜੀ ਠੀਕ ਹੈ ਵੀਰ ਜੀ।
ਲਾ ਲਓ ਬਹਿ ਕੇ ਲਾ ਲਓ, ਫਿਰ ਆਪਾਂ ਨਵੇੜੀਏ ਕੰਮ ਛੇਤੀ ਮੜਾ। ਹਾਂਜੀ ਹਾਂਜੀ, ਤੁਸੀਂ ਵੀ ਕਾਫੀ ਲੇਟ ਹੋਏ ਹੋ।
ਹੋਰ ਵੀਰੇ ਮੈਂ ਵੀ ਛੱਡ ਕੇ ਨਾ ਫਟਾਫਟ ਇਹਨਾਂ ਨੂੰ ਸੰਭਾਲ ਕੇ ਚੰਗੀ ਤਰ੍ਹਾਂ ਤੁਹਾਨੂੰ ਫੋਟੋ ਪਾ ਕੇ ਠੀਕ ਨੀ ਸਾਰਾ ਕਲੀਅਰ ਕਰਕੇ।
ਸਭ ਚੜ੍ਹਦੀ ਕਲਾ। ਹਾਂ ਹਾਂਜੀ ਹਾਂਜੀ ਹਾਂਜੀ, ਹੋਰ ਹੋਰ, ਹਾਂਜੀ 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 ਹਾਂਜੀ, ਡਨ ਹੈ ਵੀਰੇ, ਡਨ ਹੈ।
हेलो
बाबू जी का नाम क्या है जी, जो टोपी वाले थे?
संदीप।
संदीप नाम है उनका।
हम्म मेरा राजकुमार है।
आपका क्या नाम है? राजकुमार।
हम्म नरसिंह।
ਤੁਹਾਡਾ ਕੀ ਨਾਮ ਹੈ ਜੀ? ਨਰਸਿੰਘ।
हाँ जी।
ਕੀ ਬਾਤ ਹੈ ਜੀ, ਕੀ ਬਾਤ ਹੈ। ਬਾਈ ਹੁਣੀ ਅੱਜ ਆਪਣੇ ਨਾਲ ਸੇਵਾ ਕਰਨਗੇ ਅੱਜ ਬਾਈ ਹੁਣੀ।
ਨਰਸਿੰਘ ਨਰਸਿੰਘ
ਤੇ ਓਕੇ ਰਿਪੋਰਟ ਸਾਥੀ ਆਇਆ ਬਣਾ, ਆ ਜਾ ਓਏ ਉਰੇ ਆ।
ਜੈ।
ਡਰਦੀ ਵਾਲਾ ਨੇ ਬਾਈ ਸ਼ਿਕਾਰੀ, ਇਹ ਨਹੀਂ ਡਰਦਾ, ਇਹ ਆਪਣਾ ਸ਼ਿਕਾਰੀ ਹੈ ਬਸ ਕੱਲਾ ਹੀ ਚੋਬਰ। ਇੱਕ ਉਹ ਬੈਠਾ ਸ਼ਿਕਾਰੀ ਜੀ, ਐ ਕਾ ਫਿਰਦਾ ਸ਼ਿਕਾਰੀ, ਉਹ ਸ਼ਿਕਾਰੀ ਹੋ ਗਏ ਕਹਿੰਦੇ। ਓਕੇ ਏਅਰਪੋਰਟ ਆ ਗਈ ਜੀ ਗੱਡੀ ਵੀ।
ਉਹ ਆਪਾਂ ਐ ਕਰਦੇ ਆ ਵੀਰ ਜੀ,
ਪੈਸੇ ਦੀ ਲੋੜ ਨਹੀਂ ਪੈਣੀ ਵੀਰੇ।
ਵੀਰੇ ਗੱਡੀ
वो अपने पास है कोई सिस्टम उठाने के लिए, कोई दरवाजा दरवाजा या कुछ उससे थोड़ा?
ਹੂੰ ਹੱਥਾਂ ਨਾਲੇ ਮਾਰਨਾ ਪੈਣਾ ਜ਼ੋਰ ਜੀ।
वो कोई दरवाजा पड़ा हुआ चलो कोई वो स्टील का ठीक है, उसमें इनमें थोड़ा बहुत नीचे रख देंगे, उसमें उठाई जाएगी।
ਜਾਣ ਦੋ ਜਾਣ ਦੋ ਜੀ।
ਉਧਰ ਨੂੰ ਨਾ ਜਾ ਵੀਰੇ, ਉਧਰ ਨੂੰ ਨਾ ਜਾ।
ਕ੍ਰੇਨ ਮੰਗਾਈ ਹੈ ਜੀ, ਹੁਣ ਮੁਸ਼ੱਕਤ ਤਾਂ ਬੜੀ ਕਰਕੇ ਦੇਖ ਲਈ, ਬੰਦੇ ਘੱਟ ਸੀਗੇ ਤੇ ਮੋਨੂ ਵੀਰ ਆ ਗਿਆ ਸੀਗਾ। ਕ੍ਰੇਨ ਮੰਗਾਈ ਹੈ ਜੀ, ਦੇਖਦੇ ਹਾਂ, ਮਾਰਦੇ ਹਾਂ ਹਿੰਮਤ। ਇਹ ਹੈ ਜੀ ਅਸਲੀ ਜ਼ੋਰ ਜੋ ਟਾਈਮ ਲੱਗ ਜਾਂਦਾ। ਦੇਖ ਲਓ, ਬੂਟੇ ਲੈਣ ਜਾਣਾ ਸੀਗਾ, ਹੁਣ ਬੂਟੇ ਲੈਣ ਜਾ ਨਹੀਂ ਪਾਵਾਂਗੇ, ਬੂਟਿਆਂ ਦਾ ਕੱਲ੍ਹ ਰੱਖਦੇ ਹਾਂ ਹੁਣ, ਜੇ ਕੱਲ੍ਹ ਜੇ ਟਾਈਮ ਲੱਗਿਆ ਤਾਂ ਠੀਕ ਹੈ, ਨਹੀਂ ਨੈਕਸਟ ਵੀਕ ਤੇ ਜਾਊਗੀ ਗੱਲ। ਆਹ ਗੱਡੀ ਖੜੀ ਹੈ ਜੀ, ਹੁਣ ਕ੍ਰੇਨ ਆ ਰਹੀ ਹੈ ਤੇ ਰੈਸਕਿਊ ਵਾਲੇ ਚੈਨਲ ਦੇ ਉੱਤੇ ਵੀਡੀਓ ਦੇਖਿਓ ਜੀ ਪੂਰੀ, ਤੇ ਬਾਕੀ ਦੇਖਦੇ ਹਾਂ। ਕ੍ਰੇਨ ਆ ਗਈ ਜੀ। ਹਾਂਜੀ ਵੀਰੇ, ਕੀ ਹਾਲ ਹੈ? ਬਹੁਤ ਵਧੀਆ ਵੀਰੇ, ਬਹੁਤ ਵਧੀਆ। ਆਜੋ ਆਜੋ ਜੀ, ਆਜੋ। ਹੁਣ ਤਾਂ ਘੈਂਟ ਜਗਾੜਮੈਂਟ ਵਾਲੀ ਕ੍ਰੇਨ ਆ ਗਈ ਜੀ। ਤਾਂ ਪਹਿਲੀ ਵਾਰ ਦੇਖੀ ਹੈ, ਮੈਂ ਤਾਂ ਦੂਈ ਐਕਸਪੈਕਟ ਕਰ ਰਿਹਾ ਸੀ। ਦੂਈ ਬੈਲਟ ਕੱਢ ਲਈ? ਹਾਂਜੀ ਹਾਂ, ਆ ਨਾਲੇ ਪਾ ਦੇਣੀ ਉਹਦੇ। ਗਰਦਨ ਗਰਦਨ ਵਾਲੀ ਰੱਸੀ ਫੜ ਲਓ ਵੀਰੇ, ਕਰਕੇ ਰੱਖਿਓ ਚੰਗੀ ਤਰ੍ਹਾਂ, ਗਰਦਨ ਨਾ ਥੱਲੇ ਲੱਗੇ। ਬਸ ਆਹ ਤੇ ਕੋਈ ਰੱਸੀ ਦੇ ਦਿਓ। ਇੱਧਰ ਇੱਧਰ ਪਿੱਛੇ ਆਓ, ਰੱਸੀ ਵੀਰੇ ਆ ਡੰਡਾ ਕੱਢ ਦੇ, ਡੰਡਾ ਕੱਢ ਦੇ। ਥੱਲੇ ਕਰ ਦੋ।
ਚਾਰ ਹੋਰ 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 ਹੋਰ।
ਫਿਰ ਵੀ ਢਿੱਲਾ ਚੰਗਾ ਨਹੀਂ ਹੁੰਦਾ ਮਹਾਰਾਜ, ਸਾਥੋਂ ਕੋਈ ਗਲਤੀ ਹੋ ਗਈ ਤੇ ਚਾਹੇ ਕੋਈ ਛੋਟੀ ਹੋਵੇ, ਚਾਹੇ ਬੜੀ ਹੋਵੇ, ਸਾਥੋਂ ਕੋਈ ਵੀ ਗਲਤੀ ਹੋਵੇ, ਮਾਫ ਕਰੋ।
ਦੇਖੀ ਬੇਟੇ, ਤੇ ਵੀਰ ਆ ਜੀ, ਇਹਨਾਂ ਦੀ ਖੁਦ ਦੀ ਇਹ ਕ੍ਰੇਨ ਹੈ ਔਰ ਇਹਨਾਂ ਨੇ ਸਾਨੂੰ ਅਹ, ਸੇਵਾ ਦਾ ਮੌਕਾ ਵੀ ਦਿੱਤਾ ਜੀ, ਆਪ ਵੀ ਸੇਵਾ ਦਾ ਮੌਕਾ ਮਿ- ਲਿੱਤਾ ਜੀ। ਤੇ ਅਸੀਂ ਅਹ, ਗਊ ਸੇਵਾ ਦੇ ਵਿੱਚ ਹਮੇਸ਼ਾ ਅਹ, ਤਿਆਰ ਰਹਿੰਦੇ ਆ ਜੀ। ਇਹ ਭਰਾ ਦੀ ਵੀ ਮੈਂ ਬਹੁਤ thanks ਕਰਨਾ ਚਾਹੁੰਦਾ, ਇਹ ਜਦ ਇਹਨੂੰ ਬੁਲਾਓ ਇਹ ਆ ਜਾਂਦਾ ਹੈ ਔਰ ਸਾਡੇ ਤੋਂ ਇਹਨਾਂ ਨੇ ਇਸ ਚੀਜ਼ ਦੀ ਕੋਈ ਸੇਵਾ ਵੀ ਨਹੀਂ ਲਿੱਤੀ। ਇਸ ਕਰਕੇ ਭਾਦਸੋਂ ਬੀੜ ਸੇਵਾ ਤੇ ਨਵਜੀਵਨ ਸੁਸਾਇਟੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਜਦ ਵੀ ਤੁਹਾਨੂੰ ਕਦੇ ਲੋੜ ਹੋਵੇ ਤੇ ਵੀਰ ਨੂੰ ਤੁਸੀਂ ਮਿਲ ਸਕਦੇ ਹੋ, ਸ਼ਨੀ ਦੇਵ ਦੇ ਮੰਦਿਰ ਕੋਲ ਖੜਦੇ ਆ। ਤੇ ਆਪਣਾ ਫੋਨ ਨੰਬਰ ਦੱਸਣਗੇ ਜੀ। ਅਠਾਸੀ ਚਾਰ ਸੱਤਰ ਇਕਹੱਤਰ ਤਿੰਨ ਸੌ ਇੱਕ, ਅਠਾਸੀ ਚਾਰ ਸੱਤਰ ਸੱਤਰ ਇਕਹੱਤਰ ਤਿੰਨ ਸੌ ਇੱਕ, ਇਕਹੱਤਰ ਤਿੰਨ ਸੌ ਇੱਕ। ਕਦੇ ਵੀ ਵੈਸੇ ਤਾਂ ਕੋਈ ਮੁਸ਼ਕਲ ਚ ਨਾ ਪਵੇ, ਜੇ ਮੁਸ਼ਕਲ ਚ ਪਵੇ ਭਰਾ ਨੂੰ ਯੂ- ਜ਼ਰੂਰ ਯਾਦ ਕਰੋ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਤੇ ਆਏ ਸੀਗੇ ਜੀ, ਸੱਤ ਵੱਜ ਗਏ, ਦੋ ਘੰਟੇ ਲੱਗ ਗਏ ਪੂਰੇ, ਹੁਣ ਚੱਲੇ ਆ ਵੀਰੇ ਹੁਣੀ। ਚਲੋ ਠੀਕ ਹੈ ਵੀਰੇ, ਧਿਆਨ ਨਾਲ ਜਾਇਓ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਜੈ
ਰਾਸਤੇ 'ਚ ਕੋਈ ਦਿੱਕਤ ਆਈ ਤਾਂ ਫੋਨ ਕਰ ਲਿਓ, ਬਾਕੀ ਉੱਥੇ ਜਾ ਕੇ ਮੇਰੀ ਗੱਲ ਕਰਾ ਦਿਓ।
ਤੁਸੀਂ ਬੇਚਿੰਤ ਹੋ ਜਾਓ, ਮੈਂ ਤੁਹਾਨੂੰ ਫੋਟੋ ਪਾਣਾ ਵੀਰ ਜੀ।
ਠੀਕ ਹੈ ਜੀ, ਵਾਹ, ਠੀਕ ਹੈ, ਠੀਕ ਹੈ ਜੀ, ਓਕੇ ਵੀਰੇ, ਓਕੇ, ਬਸ ਸ਼ੁਕਰੀਆ, ਸ਼ੁਕਰੀਆ। ਵੀਡੀਓ ਬਣਾ ਲਿਓ। ਹਾਂ, ਠੀਕ ਹੈ ਵੀਰੇ, ਓਕੇ, ਧਿਆਨ ਨਾਲ ਜਾਇਓ ਜੀ। ਪੰਜ ਵਜੇ ਆਏ ਸੀਗੇ ਜੀ, ਸੱਤ ਵਜੇ ਦਾ ਟਾਈਮ ਹੋ ਗਿਆ। ਭਾਦਸੋਂ ਵੀ ਟੀਮ ਤੇ ਨਵਜੀਵਨ ਵੈਲਫੇਅਰ ਸੁਸਾਇਟੀ ਜੀ। ਠੀਕ ਹੈ ਜੀ, ਸ਼ੁਕਰੀਆ।